ਮੇਰਾ ਨਾਮ ਇੰਦਰਜੀਤ ਸਿੰਘ ਆ ਮੇਰਾ ਪਿੰਡ ਨਵਾ ਪਿੰਡ ਚਾਵਰਦਾ ਰਹਿਣ ਵਾਲਾ ਮੈਂ ਸਵੇੜੇ ਇੱਕ ਨਵਾਂ ਬੂਟ ਆਪਣੇ ਬਣਨ ਡਿਆ ਸੀ ਤੇ ਮੈਨੂੰ ਫੋਨ ਤੇ ਇਦਾਂ ਹੀ ਮੈਸੇਜ ਕਾਲ ਆਏ ਕਿ ਨਾ ਮੈਂ ਤਾਂ ਮੈਂ ਕੋਈ ਫੋਨ ਨਹੀਂ ਰੀਸੀਵ ਕੀਤਾ ਨਾ ਹੀ ਮੈਸੇਜ ਕੋਈ ਦੇਖਿਆ ਤੇ ਮੇਰੇ ਕਿ ਨਾ ਮੈਂ ਬੈਂਕ ਵਿੱਚੋਂ 1 ਲੱਖ ਰੁਪਇਆ ਕੱਟਿਆ ਗਿਆ ਵਾ ਤੇ ਕਿ ਨਾ ਮੈਂ ਕ੍ਰਾਈਮ ਬ੍ਰਾਂਚ ਅੱਗੇ ਵੀ ਮੈਂ ਕਿ ਨਾਵਾ ਕੰਪਲੇਂਟ ਕੀਤੀ ਸੀ ਤੇ ਉਹਨਾਂ ਨੇ ਵੀ ਕਿ ਨਾਵਾ 10 ਦਿਨ ਦਾ ਉਹਨਾਂ ਨੇ ਟਾਈਮ ਮੈਨੂੰ ਦਿੱਤਾ ਵਾ ਤੇ ਕਹਿੰਦਾ ਵੀ 10 ਦਿਨਾਂ ਦੇ ਵਿੱਚ ਤੁਹਾਡਾ ਕੋਈ ਨਾ ਕੋਈ ਹੱਲ ਕਰਕੇ ਮੈਂ ਹੀ ਦੇ ਦਾਂਗੇ। ਬੈਂਕ ਵੀ ਇਹ ਕੰਪਲੇਂਟ ਕੀਤੀ ਹੈ। ਹਾਂਜੀ ਬੈਂਕ ਗਏ ਤੇ ਬੈਂਕ 'ਚ ਵੀ ਇਹ ਕੰਪਲੇਂਟ ਕੀਤੀ ਸੀ ਤੇ ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਉਹਨਾਂ ਨੇ ਦੇਖਣਾ ਮੰਗੀ ਉਹਨਾਂ ਨੇ ਕੋਈ ਵੀ ਪੁੱਛਿਆ ਸਾਨੂੰ। ਕੀ ਦੱਸਿਆ ਗਿਆ ਕਿਹੜੇ ਕੌਂਸ ਦੀ ਹੈ। ਉਹਨਾਂ ਨੇ ਸਵਿਗੀ ਅਕਾਊਂਟ ਦੇ ਵਿੱਚ ਕਹਿੰਦੇ ਸਵਿਗੀ ਕੋਈ ਕੰਪਨੀ ਹੈ ਉਹਦੇ ਅਕਾਊਂਟ ਤੇ ਵਿੱਚ ਗਏ ਆ UPI ਰਾਹੀਂ ਸਾਰੀ ਪੇਮੈਂਟ ਹੋਈ ਆ 4 4 ट्रांजੈਕਸ਼ਨਾਂ ਹੋਈਆਂ ਵਾ 1 ਲੱਖ ਰੁਪਏ ਦੀਆਂ। ਇੱਕ ਨਾਮ ਹੈ 124876 ਰੁਪਏ ਦੀ ਹੋਈ ਆ ਇੱਕ 24998 ਰੁਪਏ ਦੀ ਹੋਈ ਆ ਇੱਕ 24973 ਦੀ ਹੋਈ ਆ ਦੂਸਰੀ ਵੀ 24973 ਰੁਪਏ ਦੀ ਹੋਈ ਆ ਇਹ 1 ਲੱਖ ਰੁਪਿਆ ਮੇਰਾ ਜਿਹੜਾ ਵਾ ਅਕਾਊਂਟ ਦੇ ਵਿੱਚੋਂ ਸਾਰਾ ਚਲਾ ਗਿਆ ਵਾ ਮੇਰਾ ਜ਼ੀਰੋ ਬੈਲੈਂਸ ਖਾਤਾ ਰਹਿ ਗਿਆ ਹੁਣ ਕਿੱਦਾਂ ਜੋੜੇ ਸੀ ਪੈਸੇ ਆਪਣੇ ਬਾਰੇ ਦੱਸ ਦੋ ਪਰਿਵਾਰ ਵਾਲੇ ਕੁਝ ਦੱਸ ਦੋ ਹਾਂਜੀ ਪੈਸੇ ਅਸੀਂ ਕਨਾਵਾ ਸਾਡੇ ਦੋਨਾਂ ਜੀਆਂ ਦੀ ਕਨਾਵਾ ਪੈਨਸ਼ਨ ਆਂਦੀ ਹੈ ਦੋਨੋਂ ਜੀ ਹੈਂਡੀਕੈਪ ਆ 1500 ਰੁਪਏ ਨਾਲ ਹੀ ਗੁਜ਼ਾਰਾ ਕਰਦਾ ਹੀ 1500 ਰੁਪਏ ਇਦਾਂ ਹੀ ਪੈਸਾ ਜੋੜਦੇ ਨਾਲ ਫੋਟੋ ਸਟੇਟ ਦਾ ਕੰਮ ਹੀ ਸਾਡਾ ਤੇ ਉਹਦੇ ਵਿੱਚ ਇੱਕ ਇੱਕ 2-2 ਰੁਪਏ ਕਰਕੇ ਨਾਲ ਹੀ ਜੋੜਦੇ ਹੀ ਆਪਣੀ ਬੱਚੇ ਦੀ ਪੜ੍ਹਾਈ ਵਾਸਤੇ ਗੁੜੀਆ ਮੇਰੀ 7ਵੀਂ ਕਲਾਸ ਦੇ ਵਿੱਚ ਪੜ੍ਹਦੀ ਆ ਤੇ ਉਹਦੀ ਪੜ੍ਹਾਈ ਵਾਸਤੇ ਅਸੀਂ ਪੈਸਾ ਜੋੜਦੇ ਹੀ ਵੀ ਚਲੋ ਕੁਝ ਬਣ ਕੇ ਕਨਾ ਪੜ੍ਹ ਲਿਖ ਕੇ ਕਨਾ ਕੁਝ ਬਣ ਜਾਵੇ ਹੁਣ ਅਸੀਂ ਕਿਨਾਮਾ ਇਸ ਤਰ੍ਹਾਂ ਹੀ ਬੈਠੇ ਹੋਏ ਆਏ ਚਲੋ ਪ੍ਰਸ਼ਾਸਨ ਅੱਗੇ ਅਸੀਂ ਕਿਨਾਮਾ ਮੰਗ ਕਰਨੇ ਆਂ ਕਿ ਜਿਹੜਾ ਸਾਡਾ ਪੈਸਾ ਗਿਆ ਵਾ ਤੇ ਸਾਡਾ ਪੈਸਾ ਚਲੋ ਸਾਨੂੰ ਮਿਲ ਜੇ ਤੇ ਅਸੀਂ ਆਪਣਾ ਘਰ ਦਾ ਗੁਜ਼ਾਰਾ ਅਸੀਂ ਕਰ ਸਕੀਏ ਸਾਡੇ ਘਰ ਦਾ ਗੁਜ਼ਾਰਾ ਵੀ ਹੁਣ ਚੱਲਣਾ ਬਿਲਕੁਲ ਮੁਸ਼ਕਲ ਹੋ ਗਿਆ ਵਾ ਸਾਡੇ ਖਾਤੇ ਵਿੱਚ ਪੈਸਾ ਕੋਈ ਨਹੀਂ ਘਰ ਰਹਿ ਗਿਆ ਹੁਣ ਸਾਈਬਰ ਰੇਂਜ ਕੰਪਲੀਟ ਕੀਤੀ ਸੀ ਸਾਈਬਰ ਕਰਾਇਮ ਦੇ ਵਿੱਚ ਕੰਪਲੇਂਟ ਕੀਤੀ ਆ ਤੇ ਉਹਨਾਂ ਨੇ ਸਾਨੂੰ ਅਕਨੋਲਜਮੈਂਟ ਨੰਬਰ ਦਿੱਤਾ ਉਹਨਾਂ ਨੇ ਅਰ ਦੇ 10 ਦਿਨ ਦਾ ਟਾਈਮ ਉਹਨਾਂ ਨੇ ਸਾਨੂੰ ਦਿੱਤਾ ਆਇਆ ਵਾ ਤੇ 10 ਦਿਨ ਦੇ ਵਿੱਚ ਕਹਿੰਦੇ ਵੀ ਤੁਹਾਡਾ ਕੋਈ ਨਾ ਕੋਈ ਇੰਹੀਂ ਹੱਲ ਕਰਾਂਗੇ। ਥੋੜਾ ਆਪਣੇ ਬਾਰੇ ਦੱਸ ਦੋ ਪਰਿਵਾਰ ਦਾ ગુજરાਨ ਕਿੱਦਾਂ ਚੱਲਦਾ ਹੈ ਮਕਾਨ ਕਿੱਦਾਂ ਬਣਿਆ ਸੀ। ਹਾਂਜੀ ਮੈਂ ਕਿਣਾ ਵਾਂ ਮੈਂ ਹੀ ਦੋਨੋਂ ਜੀ ਹੈਂ ਡੀਕੇਪੈਂ ਸਾਡਾ ਮਕਾਨ ਜਿਹੜਾ ਪਹਿਲੇ ਕੱਚਾ ਹੀ ਤੇ ਸੜਕ ਤੋਂ 2 ਫੁੱਟ ਨੀਵਾ ਹੀ ਤੇ ਉੱਦ ਅਸੀਂ ਸਟੋਰੀ ਇਕ ਲਾਈ ਹੀ ਤੇ ਉੱਤ ਬਾਦ ਖਾਲਸਾ ਐਡਵਾਲਿਆਂ ਨੇ ਸਾਡੀ ਬਾਹ ਫੜੀ ਤੇ ਉਹਨਾਂ ਨੇ ਸਾਨੂੰ ਮਕਾਨ ਬਣਾ ਕੇ ਦਿੱਤਾ ਹੁਣ ਅਸੀਂ ਉਹ ਮਕਾਨ ਦੇ ਵਿੱਚ ਅਸੀਂ ਪੱਕੇ ਚ ਰਹੈਂਦੇ ਆਂ। ਗੁੜੀਆ ਕਿਹੜੀ ਕਲਾਸ ਚ ਹੋ ਗਈ ਔਰ ਕਿੰਦਾ ਦਾ ਸੁਪਨਾ ਉਹਦੇ ਲਈ ਦੇਖ ਲਈ ਸੀ ਕਾਦੇ ਲਈ ਪੈਸੇ ਜੋ ਦੇ ਸੀ ਗੁੜੀਆ 6ਵੀਂ ਕਲਾਸ ਦੇ ਵਿੱਚ ਆ ਤੇ ਗੁੜੀਆ ਨੂੰ ਅਸੀਂ ਇਹੋ ਸੁਪਨਾ ਸੋਚਿਆ ਵੀ ਚਲੋ ਗੁੜੀਆ ਪੜ੍ਹ ਲਿਖ ਕੇ ਕੋਈ ਨਾ ਕੋਈ ਅਫਸਰ ਬਣ ਜਾਵੇ ਨੇ ਹੁਣ ਕਿੱਦਾਂ ਦਾ ਲੱਗ ਰਿਹਾ ਜੀ ਉਸ ਵੇਲੇ ਸਾਰੀ ਕਮਾਈ ਇੱਕ ਇੱਕ ਕਰਕੇ ਜੋੜੀ ਸੀ ਤੇ ਕਿੱਦਾਂ ਦਾ ਫੀਲ ਹੋ ਰਿਹਾ ਅਸੀਂ ਹੁਣ ਤੇ ਇਸ ਤਰ੍ਹਾਂ ਹੀ ਹੁਣ ਬੈਠੇ ਆਂ ਤੇ ਪ੍ਰਸ਼ਾਸਨ ਨਾਂਵਾਂ ਪ੍ਰਸ਼ਾਸਨ ਅੱਗੇ ਆਹੀ ਨਾਂਵਾਂ ਮੰਗ ਰੱਖੀ ਆ ਵੀ ਚਲੋ ਸਾਡਾ ਜਿਸ ਤਰ੍ਹਾਂ ਵੀ ਪੈਸਾ ਗਿਆ ਵਾ ਸਾਨੂੰ ਪੈਸਾ ਸਾਡਾ ਵਾਪਸ ਮਿਲ ਜਾਵੇ ਤੇ ਸਾਡੇ ਘਰ ਦਾ ਗੁਜ਼ਾਰਾ ਚੱਲ ਪਵੇ